ਪਿਛਲੇ ਕੁਝ ਦਿਨਾ ਤੋਂ ਹਿਮਾਚਲ ਵਰਸਸ ਪੰਜਾਬ ਬਣਿਆ ਹੋਇਆ ਹੈ ਪੰਜਾਬ ਜਾਂ ਚੰਡੀਗੜ੍ਹ ਤੋਂ ਗਏ ਪੰਜਾਬੀ ਸੈਲਾਨੀ ਹਿਮਾਚਲੀਆਂ ਉੱਪਰ ਉਹਨਾਂ ਦੀ ਕੁਟਮਾਰ ਕਰਨ ਦੇ ਇਲਜ਼ਾਮ ਲਾ ਰਹੇ ਨੇ ਜਦਕਿ ਹਿਮਾਚਲ ਪੁਲਿਸ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰਦਿਆਂ ਵੱਖੋ-ਵੱਖਰੇ ਤਰਕ ਦੇ ਰਹੀ ਹੈ ਅਜਿਹੇ 'ਚ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਕਿ ਹਿਮਾਚਲ ਪੁਲਿਸ ਦੇ ਕੁਝ ਮੁਲਾਜ਼ਮ ਚੰਡੀਗੜ੍ਹ ਦੇ ਇੱਕ ASI ਨਾਲ ਪੇਟ ਦੇ ਨਜ਼ਰਾ ਰਹੇ ਨੇ تو بڑا شہر کے بنا ہوا نا میں آپ سے میری گاڑی لکھوائی ہے میں ویڈیو بنا کے ڈالوں گا کیا کیا لیکن آپ سائڈ پہ آپ چلو میں پنجاب پولیس میں پنجاب میں میں چنڈیگڑی ہوں تو خیر کیا بولا یہ بولا آپ نے رونگ سائڈ پہ گاڑی گھسائی ہے میری اپ کو میں نے موتا دیا ٹھاکر صاحب میری ویڈیو ٹھاکر صاحب میری گاڑی وہاں لگی تھی بھائی صاحب نے ایسے ہاتھوں بھائی نہیں کر سکتے تو بڑا شہر جب ہوا نا میں ایسا اور کلوائی ہے میں ویڈیو بنا کے ڈالوں گا کیا کیا آپ ڈال دو ویڈیو بنا کے میں پنجاب پولیس میں چنڈیگڑھ پولیس میں ہوں جس میں تو میرے کیا بولا ہے آپ نے یہ بولا رونگ سائڈ پہ گاڑی گھسائی ہے میری اپ کو میں نے موتا دیا ٹھاکر صاحب میری گاڑی واں لگی تھی بھائی صاحب نے ایسے ہاتھو بھائی نہیں کر سکتے دراصل ویڈیو چنڈیگر پولیس دے اے ایس آئی پرم جی سنگھ بالہ والو بنائی گئی ہے جنہاں نے ڈی جی پی ہماچل نوں ہماچل پولیس دے کانسٹبل ڈی ایس ٹھاکور تے تھانے دار مدن پاول خلاف لکھتی شکایت کیتی ہے اے ایس آئی پرم جی سنگھ بالہ دا الزام ہے کہ انہاں والو اپنی کار صحیح طریقے نال لائن وچ پارک کیتی گئی سی پر اس دے باوجود بھی ਦੋ ਪੁਲਿਸ ਮੁਲਾਜ਼ਮਾ ਨੇ ਉਹਨਾਂ ਨਾਲ ਨਾ ਸਿਰਫ ਬਸ ਰੁਕੀ ਕੀਤੀ ਸਗੋਂ ਉਹਨਾਂ ਦਾ ਫੋਨ ਖੋਹਣ ਦੀ ਕੋਸ਼ਿਸ਼ ਵੀ ਕੀਤੀ ਜੋ ਕਿ ਉਹਨਾਂ ਵੱਲੋਂ ਬਣਾਈ ਵੀਡੀਓ ਵਿੱਚ ਰਿਕਾਰਡ ਵੀ ਹੋ ਗਿਆ تو بڑا شہر جب ہوا نا میں ایسا میری گاڑی نکلوائی ہے میں ویڈیو بنا کے ڈالوں گا کیا کیا آپ ڈال دو ویڈیو بنا کے میں پنجاب پولیس میں میں چنڈیگڑھ پولیس میں ہوں یار آپ نے کیا بولا ہے آپ نے یہ بولا آپ نے رون سائڈ پہ گاڑی گھسائی ہے میری اپ کو میں نے موتا دیا ٹھاکر صاحب میری ٹھاکرو میری گاڑی وہاں لگی تھی بھائی صاحب نے ایسے ہاتھو بھائی نہیں کر سکتے دوسرے پاسے ہماچل پولیس نے اس معاملے تے اپنا ಸ್ಪشٹی کر دی تے اے ایس آئی پرم جی سنگھ بال دی کار دی ایک فوٹو وی سانجی کیتی گئی ہے جس وچ یہ دعویٰ کیتا گیا ہے ਕਿ ਉਹਨਾਂ ਦੀ ਫੋਰਚੂਨਰ ਕਾਰ ਰੋਂਗ ਸਾਈਡ پارک ਕੀਤੀ ਗਈ ਸੀ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਐਸਆਈ ਪਰਮਜੀਤ ਸਿੰਘ ਬੱਲ ਵੱਲੋਂ ਲਾਏ ਸਾਰੇ ਇਲਜ਼ਾਮ ਬੇਬੁਨਿਆਦ ਅਤੇ ਝੂਠੇ ਨੇ ਜਦਕਿ ਪਰਮਜੀਤ ਬੱਲ ਨੇ ਆਪਣੀ ਕਾਰ ਨੂੰ ਰੋਂਗ ਸਾਈਡ ਸੜਕ ਦੇ ਵਿਚਾਲੇ ਪਾਰਕ ਕੀਤਾ ਹੋਇਆ ਸੀ ਤੂੰ ਬੜਾ ਹੁਸ਼ਿਆਰ ਜਿਹਾ ਬਣਾਉਗਾ ਨਾ ਮੈਂ ਆਪ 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 ਕੋ ਆਪ ਆਪ ਬੋਲ ਰਹਾ ਹਾਂ ਆਪ ਕਰ ਰਹਾ ਹਾਂ ਮੈਂ ਐਸਾ ਚੈੱਕ ਕਰ ਲੈ ਔਰ ਆਪ ਆਪ ਆਪਨੇ ਮੇਰੀ ਗਾੜੀ ਨਿਕਲਵਾਈ ਹੈ ਮੈਂ ਵੀਡੀਓ ਬਣਾ ਕੇ ਡਾਲੂਗਾ ਕਿ ਕੀ ਕੀ ਹੈ ਨਹੀਂ ਆਪ ਡਾਲ ਦਿਓ ਵੀਡੀਓ ਬਣਾ ਕੇ ਮੈਂ ਵੀਡੀਓ ਬਣਾ ਕੇ ਲੇਕਿਨ ਆਪ ਸਾਈਡ ਤੇ ਆਪ ਚਲੇ ਹੋਏ ਹੋ ਇਹ ਪੰਜਾਬ ਪੁਲਿਸ ਮੇ ਪੰਜਾਬ ਪੁਲਿਸ ਮੇ ਮੈਂ ਚੰਡੀਗੜ੍ਹ ਪੁਲਿਸ ਮੇ ਹਾਂ ਚਾਹੇ ਜਿਸ ਮੇ ਹੋ ਯਾਰ ਆਪ ਨਹੀਂ ਤੂੰ ਤੂੰ ਤਾਂ ਕੀ ਕਰਨੀ ਆਪਨੇ ਨਹੀਂ ਆਪ ਕੋ ਤਾਂ ਮੇਰੇ ਕੀ ਬੋਲਣਾ ਹੈ ਨਹੀਂ ਆਪਨੇ ਇਹ ਬੋਲਣਾ ਹੈ ਵੀਡੀਓ ਬਣਾ ਲੈ ਕਿ ਆਪਨੇ ਰੋਂਗ ਸਾਈਡ ਤੇ ਗਾੜੀ ਘੁਸਾਈ ਹੈ। ਜੀ ਮੇਰੀ ਆਪਕੋ ਮੈਨੇ ਮੌਤਾ ਦਿਆ। ਖਾਕਰ ਸਾਹਿਬ ਮੇਰੀ ਵੀਡੀਓ। ਖਾਕਰੋ ਮੇਰੀ ਗਾੜੀ ਵਾਹ ਲੱਗੀ ਸੀ। ਆਜੋ। ਭਾਈ ਸਾਹਿਬ ਨੇ ਐਸੇ ਹੱਥੋਂ ਪੈ ਨਹੀਂ ਕਰ ਸਕਦਾ। ਤਦ ASCII ਇੱਕ ਹੈ ASI ਪਰਮਜੀਤ ਸਿੰਘ ਬੱਲ 9 ਜੂਨ ਨੂੰ ਆਪਣੇ ਪਰਿਵਾਰ ਨਾਲ ਹਿਮਾਚਲ ਪ੍ਰਦੇਸ਼ ਦੇ ਖਜੀਹਾਰ ਘੁੰਮਣ ਗਏ ਸੀ। ਜਿੱਥੇ ਕਿ ਇਹ ਪੂਰਾ ਘਟਨਾਕਰਮ ਵਾਪਿਆ। ਹਾਲਾਂਕਿ ਹੁਣ ਦੋਵੇਂ ਤੇਰਾਪੂ ਆਪਣੇ ਤਰਕ ਦੇ ਰਹੇ ਹਿਆ ਨੇ। ਜਦ ਕਿ ਹਿਮਾਚਲ ਪੁਲਿਸ ਨੇ ਸਬੂਤ ਦੇ ਤੌਰ ਤੇ ਐਸਆਈ ਦੀ ਗੱਡੀ ਦੀਆਂ ਤਸਵੀਰਾਂ ਸਾਂਝੇ ਕੀਤੀ ਨੇ ਅਜੇ ਹਿੱਤ ਸੱਚੀ ਅਤੇ ਝੂਠੀ ਇਸ ਬਾਰੇ ਟਿੱਪਣੀ ਕਰਨਾ ਗੈਰ ਫ਼ਾਜ਼ਿਬ ਹੋਵੇਗਾ ਪਰ ਇਹਨਾ ਜ਼ਰੂਰੀ ਕਿ ਇਹਨਾ ਮਸਲਿਆਂ ਨੇ ਹਿਮਾਚਲ ਅਤੇ ਪੰਜਾਬ ਵਿੱਚ ਖਾਨਾ ਜੰਗੀਰ ਜ਼ਰੂਰ ਵਧਾ ਦਿੱਤੀ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ